ਕਿਵੇਂ ਹਾਲ ਚਾਲ ਹੈ ਤੁਹਾਡੇ? ਹੋਰ ਸੁਣਾਓ ਤੁਸੀਂ ਕਿਵੇਂ, ਸਾਰੇ ਠੀਕ ਠਾਕ ਹੋ? ਠੀਕ ਠਾਕ ਹੀ ਚਾਹੀਦੇ ਆ ਭਾਈ, ਕਿਉਂਕਿ ਠੀਕ ਹੋਣਾ ਨਾ ਹੋਊਗੇ ਤਾਂ ਸਾਡੀ ਵੀਡੀਓ ਕਿਵੇਂ ਦੇਖੋਗੇ? ਆਪਾਂ ਤਾਂ ਰੋਜ਼ ਹੀ ਇਹੀ ਗੱਲ ਕਹਿੰਦੇ ਆ ਤੁਹਾਨੂੰ। ਹੋਰ ਤੁਸੀਂ ਸੁਣਾਓ, ਠੀਕ ਹੋ ਨਾ? ਤੇ ਬਸ ਆਪਾਂ ਵੀਡੀਓ 'ਚ ਇਹੀ ਦੇਖਦੇ ਆ ਕਿ ਬਈ ਸਾਰਿਆਂ ਦੀਆਂ ਦੇਖੀ ਦੀਆਂ, ਅਸੀਂ ਤਾਂ ਬਹੁਤ ਸਾਰਿਆਂ ਦਾ ਸਾਥ ਦਿੰਦੇ ਆ ਤੇ ਸਾਡਾ ਵੀ ਸਾਥ ਦੇ ਦਿਆ ਕਰੋ। ਆਪਾਂ ਤੁਹਾਨੂੰ ਰਿਕੁਐਸਟ ਹੀ ਕਰ ਸਕਦੇ ਹਾਂ, ਕਿਸੇ ਨੂੰ ਫੜ ਕੇ ਤਾਂ ਕਿਹਾ ਨਹੀਂ ਜਾਂਦਾ ਵੀ ਚਲੋ ਸਾਡੇ ਇੱਥੇ ਇੰਨੇ ਜਣੇ ਘੱਟ ਆ, ਇੰਨੇ ਘੱਟ ਆ, ਇੰਨੇ ਫੋਲੋਅਰ ਆ ਜਾਓ ਜਾਂ ਇੰਨੇ ਸਾਨੂੰ ਵਿਊ ਦੇ ਦਿਓ ਇੱਦਾਂ। ਸੌਰੀ, ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕਿਉਂਕਿ ਅਗਲੇ ਦੀ ਭਾਈ ਆਪਣੀ ਮਰਜ਼ੀ ਹੈ ਸਾਡੀ ਵੀਡੀਓ ਨੂੰ ਵਾਚ ਕਰਨਾ ਜਾਂ ਨਾ ਕਰਨਾ। ਕੁਛ ਲੋਕ ਤੇ ਨਾ ਬੇਫਜ਼ੂਲ ਹੀ ਨਾ ਪਿੱਛੇ ਪੈ ਜਾਂਦੇ ਆ। ਸੌਰੀ, ਕਿਉਂ ਮੇਰਾ ਗਲਾ ਬਹੁਤ ਖਰਾਬ ਹੈ, ਹਾਲੇ ਤੱਕ ਮਤਲਬ ਠੀਕ ਹੋਣ ਦੇ ਕੋਈ ਆਸਾਰ ਨਜ਼ਰ ਨਹੀਂ ਆਉਂਦੇ। ਚਲੋ ਆਪਾਂ ਸਿੰਪਲ ਹੀ ਭੋਜਨ ਕਰੀਦਾ, ਪਰ ਫਿਰ ਵੀ ਪਤਾ ਨਹੀਂ ਕਿਉਂ ਗਲਾ ਜਿਹੜਾ ਨਾ ਉਹ ਬਸ ਇੱਦਾਂ ਹੀ ਆ, ਜਵਾਬ ਦਿੱਤਾ ਹੋਇਆ। ਚਲੋ ਜੋ ਵੀ ਹੈ, ਆਪਾਂ ਫਿਰ ਵੀ ਕਹਿੰਦੇ ਹਾਂ ਚਲੋ ਮਹਾਰਾਜ ਕਰੇ ਸਾਰੇ ਠੀਕ ਠਾਕ ਹੋਣ ਤੇ ਠੀਕ ਠਾਕ ਰਹੀਏ। ਤੇ ਬਾਕੀ ਤੁਸੀਂ ਵੀਡੀਓ ਨੂੰ ਵਾਚ ਕਰ ਲਿਆ ਕਰੋ ਤੇ ਰਿਕੁਐਸਟ ਹੀ ਆਪਾਂ ਤਾਂ ਕਰ ਸਕਦੇ ਹਾਂ, ਵੱਧ ਤੋਂ ਵੱਧ ਵਿਊ ਦੇ ਦਿਆ ਕਰੋ। ਕੀ ਹੈ, ਗੱਲ ਹੀ ਸੁਣਦੇ ਆ ਕਿਸੇ ਬੰਦੇ ਦੀ ਵੀ ਤਾਂ ਗੱਲ ਸੁਣਦੇ ਹੁੰਦੇ ਆ ਆਪਾਂ। ਜਿਹੜਾ ਦੂਜਾ ਬੈਠਾ ਹੁੰਦਾ ਕੋਈ ਗੱਲ ਸੁਣਾਉਂਦਾ ਹੁੰਦਾ, ਆਪਾਂ ਉਹਦੇ ਵੱਲ ਦੇਖਣ ਲੱਗ ਉਹਦੀ ਗੱਲ ਸੁਣ ਲੈਂਦੇ। ਇੱਦਾਂ ਭਰਾਵਾ ਸਾਨੂੰ ਸਮਝ ਲਿਆ ਕਰੋ ਵੀ ਆਪਾਂ ਗੱਲ ਸੁਣਾਉਂਦੇ ਪਏ ਆ, ਤੁਸੀਂ ਸੁਣ ਲਿਆ ਕਰੋ, ਠੀਕ ਹੈ ਨਾ? ਕੋਈ ਇੱਦਾਂ ਦੀ ਵੱਡੀ ਗੱਲ ਨਹੀਂ ਹੁੰਦੀ ਕਿ ਕਿਸੇ ਦੀ ਗੱਲ ਹੀ ਨਾ ਸੁਣੀ ਜਾਵੇ, ਵੀ ਅਸੀਂ ਇੰਨਾ ਮਾੜਾ ਤਾਂ ਨਹੀਂ ਬੋਲਦੇ ਹੈਗੇ ਜਿਹੜਾ ਤੁਸੀਂ ਸਾਡੀ ਗੱਲ ਹੀ ਨਹੀਂ ਸੁਣਦੇ ਹੈਗੇ, ਠੀਕ ਹੈ ਨਾ? ਸਕਿੱਪ ਕਰ ਦਿੰਦੇ ਆ, ਵੀਡੀਓ ਹੀ ਨਹੀਂ ਵੇਖਦੇ। ਕੀ ਹੈ ਭਰਾਵਾ, ਲੋਕੀ ਸਾਰੇ ਕਹਿੰਦੇ ਰਹਿਣਗੇ ਸਾਨੂੰ ਕਮੈਂਟ, ਸਾਡੇ ਇੰਨੇ ਫੋਲੋਅਰ, ਸਾਡੀ ਇੰਨੀ ਪੇਮੈਂਟ ਆ ਗਈ, ਸਾਡਾ ਆਹ ਹੋ ਗਿਆ, ਸਾਨੂੰ ਫਲਾਣੇ ਨੇ ਗਿਫਟ ਭੇਜ ਦਿੱਤੇ। ਮੈਂ ਨਾ ਅੱਜ ਸਟੂਡੈਂਟਸ ਨਾਲ ਵੀ ਇਹੀ ਗੱਲ ਕੀਤੀ। ਇੱਕ ਸਟੂਡੈਂਟ ਮੇਰਾ ਪਤਾ ਕੀ ਕਹਿੰਦਾ, ਮੈਮ ਮੈਂ ਤੁਹਾਨੂੰ ਗਿਫਟ ਦੇ ਦੂੰਗਾ, ਤੁਸੀਂ ਉਹ ਉਹਨੂੰ ਓਪਨ ਕਰਕੇ ਵੀਡੀਓ ਬਣਾ ਲਿਓ। ਮੈਂ ਕਿਹਾ ਨਾ ਭਰਾਵਾ, ਇੱਦਾਂ ਨਹੀਂ। ਇੰਨਾ ਹੱਸੇ। ਮੈਂ ਕਿਹਾ ਹੁਣ ਤਾਂ ਹਾਲਾਤ ਇਹੀ ਨਜ਼ਰ ਆਉਂਦੇ ਆ, ਆਪੇ ਗਿਫਟ ਲਿਆ ਕੇ ਪੈਕ ਕਰਕੇ ਉਹਨੂੰ ਖੋਲ੍ਹ ਕੇ ਕਹੋ ਹਮੇਂ ਵੀ ਗਿਫਟ ਮਿਲਾ, ਹੈ ਨਾ। ਭਰਾਵਾ ਸਾਨੂੰ ਤਾਂ ਕੋਈ ਪੁੱਛਦਾ ਬੁਲਾਉਂਦਾ ਹੀ ਨਹੀਂ ਗਾ ਨੈੱਟ ਦੇ ਉੱਤੇ। ਚਲੋ ਕੋਈ ਗੱਲ ਨਹੀਂ, it's okay, ਅਸੀਂ ਕਹਿੰਦੇ ਨਾ ਪੁੱਛੋ ਨਾ ਕੁਛ ਕਰੋ, ਪਰ ਇੱਕ ਕਮ ਸੇ ਕਮ ਇੱਦਾਂ ਤਾਂ ਕਰ ਲਓ ਨਾ ਵੀ ਸਾਡੀ ਵੀਡੀਓ ਨੂੰ ਜ਼ਿਆਦਾ ਵਿਊ ਦੇ ਦਿਆ ਕਰੋ, ਹੈਂ। ਅਸੀਂ ਕੋਈ ਇੰਨਾ ਮਾੜਾ ਤਾਂ ਬੋਲਦੇ ਨਹੀਂ ਜਿਹੜਾ ਤੁਸੀਂ ਸਾਡੀ ਗੱਲ ਨਹੀਂ ਸੁਣਦੇ ਹੈਗੇ। ਕਈਆਂ ਦੀ ਤੁਸੀਂ ਵੀਡੀਓ ਨੂੰ ਇੰਨੇ ਵਿਊ ਦਿੰਦੇ ਹੋ ਕਿ ਉਹ ਅਸੀਂ ਇਹ ਥੋੜ੍ਹੀ ਕਹਿੰਦੇ ਹਾਂ ਕਿ ਉਹ ਬੁਰਾ ਬੋਲਦੇ ਆ, ਉਹ ਵੀ ਬਹੁਤ ਵਧੀਆ ਬੋਲਦੇ ਆ। ਤੁਸੀਂ ਉਹਨਾਂ ਦੀਆਂ ਵੀਡੀਓ ਨੂੰ ਵਿਊ ਦਿੰਦੇ ਹੋ ਨਾ, ਅਤੇ ਇੱਦਾਂ ਸਾਨੂੰ ਵੀ ਦੇ ਦਿਆ ਕਰੋ। ਸਾਡੀ ਗੱਲ 'ਚ ਕਿਹੜੀ ਇਹ 'ਤੇ ਕੰਡੇ ਚੁੱਭਦੇ ਆ ਜਿਹੜੀ ਸਾਡੀ ਭਰਾ ਤੁਸੀਂ ਗੱਲ ਹੀ ਨਹੀਂ ਸੁਣਦੇ, ਹੈਂ। ਅਤੇ ਆਪਾਂ ਵੀ ਕੋਈ ਨਾ ਕੋਈ ਗੱਲ ਕਰੀਦੀ ਹੈ ਨਾ, ਇੱਦਾਂ ਗੱਲਾਂ ਕਰਦੇ ਬਾਤਾਂ ਗੱਲਾਂ ਕਰੋ, ਇਹ ਕਰੋ, ਵੋ ਕਰੋ। ਹੁਣ ਜਦ ਆਪਾਂ ਇਕੱਲੇ ਹਾਂ, ਫਿਰ ਇਕੱਲਿਆਂ ਨੇ ਵੀਡੀਓ ਬਣਾਉਣੀ ਹੈਗੀ ਆ। ਅਸੀਂ ਕਹਿੰਦੇ ਨਹੀਂ ਆ ਮਸਤੀ ਕੋੜੀ। ਅੱਜ ਬਸ ਗਿਫਟ ਦੀ ਗੱਲ ਆ, ਮੈਂ ਆਪਣੀ ਭੈਣ ਨੂੰ ਕਿਹਾ ਸੀਗਾ ਇੱਥੇ ਮੇਰੇ ਕੋਲ ਹੀ ਸਵੈਟਰ ਪਿਆ, ਮੇਰੀ ਭੈਣ ਨੇ ਮੈਨੂੰ ਨਾ ਗਿਫਟ ਦਿੱਤਾ ਸਵੈਟਰ। ਮੈਂ ਉਹਨੂੰ ਕਿਹਾ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਮੈਂ ਤੇਰਾ ਸਵੈਟਰ ਖਾਊਂਗੀ ਵੀ ਤੂੰ ਮੈਨੂੰ ਗਿਫਟ ਕੀਤਾ, ਠੀਕ ਹੈ, ਟੌਪ। ਅਤੇ ਮੈਂ ਬਹੁਤ ਖੁਸ਼ ਹੋਈ, ਹੈ ਨਾ। ਅਤੇ ਕੋਈ ਭਾਈ ਭੈਣ ਕੋਈ ਚੀਜ਼ ਦਿੰਦਾ ਆ ਅਤੇ ਬੜੀ ਆ, ਮੇਰੀ ਭੈਣ ਮੇਰੇ ਲਈ ਗਿਫਟ ਲੈ ਕੇ ਆਈ ਨਾ, ਮੈਂ ਬੜੀ ਖੁਸ਼ ਹੋਈ, ਹੈ ਨਾ। ਮੈਨੂੰ ਕਹਿੰਦੀ ਆ ਤੇਰੇ ਲਈ, ਮੈਂ ਕਿਹਾ ਬਹੁਤ ਖੁਸ਼ ਆ। ਮੇਰੀ ਕਜ਼ਨ ਸਿਸਟਰ ਹੈ ਨਾ, ਅਤੇ ਮੇਰੇ ਆਪਾਂ ਇਕੱਠੇ ਹੀ ਰਹਿੰਦੇ ਹਾਂ ਇੱਥੇ ਨਾਲ ਹੀ ਉਹ ਮੇਰੇ ਘਰ ਦੇ ਰਹਿੰਦੀ ਆ। ਮੈਂ ਅੱਜ ਬੜੀ ਖੁਸ਼ ਹੋਈ, ਮੈਂ ਕਿਹਾ ਭਾਈ ਭੈਣਾਂ ਦਾ ਪਿਆਰ ਹੁੰਦਾ ਵੀ ਚਲੋ ਕੋਈ ਪਿਆਰ ਨਾਲ ਕੋਈ ਇੰਨੀ ਕੁ ਚੀਜ਼ ਦੇ ਦੇ ਨਾ ਅਤੇ ਉਹ ਵੀ ਬਹੁਤ ਹੁੰਦੀ ਆ, ਹੈ ਨਾ। ਅਤੇ ਮੈਂ ਇੰਨੀ ਕੁ ਖੁਸ਼ ਹੋਈ, ਮੈਂ ਕਿਹਾ ਕੋਈ ਕਿੱਦਾਂ ਦੀ ਵੀ ਚੀਜ਼ ਹੋਵੇ ਨਾ ਬਹੁਤ ਪਸੰਦ ਹੈ ਮੈਨੂੰ, ਬਹੁਤ ਅੱਛਾ ਲੱਗਾ। ਮੈਂ ਪਾਉਂਗੀ ਫਿਰ ਵੀਡੀਓ ਵੀ ਬਣਾਉਂਗੀ, ਹੈ ਨਾ, ਠੀਕ ਹੈ ਨਾ। ਹੁਣ ਤੇ ਸਵੈਟਰ ਪਾਇਆ ਹੋਇਆ ਮੈਂ। ਅਤੇ ਬਾਕੀ ਤੁਸੀਂ ਇਹ ਦੱਸਿਓ ਕਮੈਂਟ ਕਰਕੇ ਬਈ ਵਧੀਆ ਮੇਰੀ ਭੈਣ ਨੇ ਗਿਫਟ ਦਿੱਤਾ ਹੈ। ਅਤੇ ਚਲੋ ਜੋ ਵੀ ਹੈ, ਜਿਹੜੀ ਵੀ ਕੋਈ ਚੀਜ਼ ਹੈ, ਜਿਹੜੀ ਵੀ ਕੋਈ ਮਦਦ ਕਰਦਾ ਹੈ ਜਾਂ ਬਹੁਤ ਖੁਸ਼ੀ ਹੁੰਦੀ ਹੁੰਦੀ ਹੈ, ਹੈ ਨਾ। ਅਤੇ ਬਸ ਇਹੀ ਵਿਚਾਰੀ ਮੇਰੀ ਮਦਦ ਕਰਦੀ ਰਹਿੰਦੀ ਹੈ, ਹੋਰ ਤਾਂ ਮੈਨੂੰ ਕੋਈ ਪੁੱਛਦਾ ਨਹੀਂ, ਪਤਾ ਨਹੀਂ। ਚਲੋ ਆਪਾਂ ਕੀ ਲੈਣਾ ਕਿਸੇ ਤੋਂ, ਆਪ ਕਿਸੇ ਨੂੰ ਚੰਗਾ ਨਾ ਕਹੋ, ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਦੀ ਗੱਲ ਹੀ ਨਾ ਕਰੋ, ਮੈਂ ਤਾਂ ਇਹ ਕਹਿੰਦੀ। ਉਹਨੂੰ ਵੀ ਕਈ ਵਾਰੀ ਕੋਈ ਇੱਦਾਂ ਮਨ 'ਚ ਟੈਨਸ਼ਨ ਹੋ ਜਾਂਦੀ, ਪ੍ਰੋਬਲਮ। ਮੇਰੀ ਭੈਣ ਨਾ ਕੈਮਰੇ ਸਾਹਮਣੇ ਨਹੀਂ ਆਉਂਦੀ ਹੁੰਦੀ, ਉਹ ਵੀਡੀਓ ਬਣਾਉਣਾ ਲਾਈਕ ਨਹੀਂ ਕਰਦੀ। ਕਈ ਵਾਰੀ ਨਾ ਕਈ ਕੁਛ ਲੋਕਾਂ ਦੀ ਇਹ ਹੁੰਦੀ ਹੈ ਨਾ, ਹੈਸੀਟੇਸ਼ਨ ਹੁੰਦੀ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰਾ ਨਾਮ ਮੈਂ ਮੈਂਸ਼ਨ ਕਰੂੰਗੀ। ਕਹਿੰਦੀ, ਹੱਸਣ ਲੱਗ ਪਈ, ਕਹਿੰਦੀ ਠੀਕ ਆ। ਮੈਂ ਕਿਹਾ ਉਹ ਇੱਦਾਂ ਕੈਮਰਾ ਫੇਸ ਨਹੀਂ ਕਰਦੀ, ਹੈ ਨਾ ਸਮ ਟਾਈਮ। ਉਹ ਤਾਂ ਇੱਦਾਂ ਅਸੀਂ ਵਿਆਹ ਸ਼ਾਦੀ ਜਾਈਦੇ ਨਾ, ਰੋਟੀ ਪਾਣੀ ਖਾਈਦਾ, ਉਹ ਤਾਂ ਜਦੋਂ ਵੀਡੀਓ ਬਣਦੀ ਹੁੰਦੀ ਆ ਉਹਦੀ ਕੋਲ ਮੈਨੂੰ ਕਹਿੰਦੀ ਬੰਦ ਕਰ ਕੈਮਰਾ, ਰੋਟੀ ਵੀ ਨਹੀਂ ਖਾਣ ਦਿੰਦੀ, ਹਮੇਸ਼ਾ ਫੋਟੋ ਖਿੱਚਣ ਲੱਗ ਪੈਂਦੀ ਹੈ, ਜੇ ਕਰਦੀ ਵੋ ਕਰਦੀ, ਹਾਂ ਮੈਂ ਨਹੀਂ ਤੇਰੇ ਕੋਲ ਬਹਿੰਦੀ। ਮੈਂ ਕਿਹਾ ਜਾ ਫਿਰ ਭੱਜ ਜਾ। ਕਈ ਕਈ ਵਾਰੀ ਆਪਾਂ ਦੋਨੇ ਭੈਣਾਂ ਵੀ ਕਿਸੇ ਦੇ ਵਿਆਹ ਵੂ ਜਾਈਦਾ ਹੀ ਆ, ਹੈ ਨਾ, ਤਾਂ ਉੱਥੇ ਆਪਾਂ ਬਹੁਤ ਹਾਸਾ ਲੱਗਦੇ। ਮੈਨੂੰ ਕਹਿੰਦੀ ਮੈਂ ਪਰੇ ਬਹਿੰਦੀ ਹਾਂ, ਤੂੰ ਕੈਮਰਾ ਖੋਲ੍ਹ ਲਿਆ, ਕੋਈ ਫੋਟੋ ਖਿੱਚਦਾ ਪਿਆ। ਮੈਂ ਕਿਹਾ ਨਾ ਖਿੱਚੇ, ਅਸੀਂ ਤਾਂ ਆਪਣੀਆਂ ਆਪਣੀਆਂ ਮੈਮਰੀਜ਼ ਬਣਾਉਣੇ। ਕਹਿੰਦੀ ਨਹੀਂ ਨਹੀਂ ਜੀ। ਉਹ ਮਤਲਬ ਹਰ ਇੱਕ ਦੀ ਨੇਚਰ ਹੁੰਦੀ ਆ ਆਪਣੀ ਆਪਣੀ, ਹੈ ਨਾ, ਹਰ ਇੱਕ ਦੇ ਮਨ ਦੇ ਵਿੱਚ ਹੁੰਦਾ ਹੈ ਨਾ। ਮੈਨੂੰ ਬਹੁਤ ਖੁਸ਼ੀ ਜਿਹੀ ਹੋਈ। ਕਈ ਵਾਰੀ ਕੋਈ ਆਉਂਦਾ ਆਪਣਾ ਹੀ, ਮੈਂ ਕਿਹਾ ਘਰ ਦਾ ਕੋਈ ਭਾਈ ਭੈਣ ਸੁਣ ਲੈਂਦਾ ਵੀ ਆਪਾਂ ਇਹਨੂੰ ਗਿਫਟ ਸੈਂਡ ਕੀਤਾ, ਸਾਨੂੰ ਤਾਂ ਕੋਈ ਦੂਜਾ ਕੋਈ ਦੇਵੇ ਨਾ ਦੇਵੇ, ਆਪਦੇ ਤਾਂ ਭਾਈ ਭੈਣ ਦੇ ਹੀ ਦਿੰਦੇ ਆ। ਚਲੋ ਕੋਈ ਗੱਲ ਨਹੀਂ, ਹੈ ਨਾ। ਚਲੋ ਬਾਕੀਆਂ ਦਾ ਵੀ ਕੋਈ ਨਹੀਂ, ਆਪਾਂ ਕਿਸੇ ਨਾਲ ਗਿਲਾ ਸ਼ਿਕਵਾ ਥੋੜ੍ਹੀ ਹੈ, ਨਾ। ਲੋਕੀ ਮੈਨੂੰ, ਮੈਂ ਨਾ ਕਦੀ ਕਦੀ ਇਹਦਾ ਹਾਸਾ ਹੀ ਲਾਉਂਦੀ।